ਆਲ ਲਿਮਟ ਦੇ ਅੰਦਰ ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਬਖਸ ਦੇ ਖਿਲਾਫ ਬਖ ਪਰ ਬਕਵੋਰ ਦੇ ਬਕ ਪ੍ਰਾਪਰਟੀਆਂ ਦੇ ਖਿਲਾਫ ਜੋ ਮੁਸਲਮਾਨਾ ਦੇ ਸਸਤਾ ਸਰ ਖਿਲਾਫ ਹੈ ਅਤੇ ਮੁਸਲਮਾਨਾ ਦੇ ਜਾਇਦਾਦਦਾਨ ਨੂੰ ਹੜਪ ਕਰਨ ਵਾਸਤੇ ਬਣਾਇਆ ਗਿਆ ਹੈ ਉਸੇ ਸੰਬੰਧ ਦੇ ਅੰਦਰ ਸੀ ਅੱਜ ਜਨਾਬ ਜੇਸ਼ਦਾਰ ਰਫੀਰ ਸਿੰਘ ਸਾਹਿਬ ਦੇ ਖਿਦਮਤ ਸਾਹਰ ਹੋਏ ਤੇ ਤੁਸੀਂ ਆਪਣਾ ਇਸ سلسلے ਦੇ ਅੰਦਰ ਕੋਈ ਬਿਆਨ ਜਾਰੀ ਕਰੋ ਤਾਂ ਕਿ ਸਾਨੂੰ ਇਨਸਾਫ ਮਿਲੇ ਔਰ ਇਨਸਾਫ ਦੀ ਆਵਾਜ਼ ਖੜੀ ਹੋ ਉਠੇ और अपने पार्लीमेंट के अंदर रिश्ते तालुकाल इंसाफ की बात पकड़ाई जाए वो काला बिल वापस किया जाए और मुसलमानों के जो पर होतरा वह बच सकन और ना बदलया जा रहा है और जिन्हें भी पॉइंट उसके वास्ते बनाए गए हैं सारे मुसलमानों के खिलाफ ने और सार्इटा के मुताबिक वो सारी जायदादा खत्म हो रही ने और उसका जोड़ा नफ़ा है फायदा है और सा सारा खत्म हो जाऊगा और सरकार के कब्जे के अंदर आ जाएगी ਸਿੰਘ ਸਾਹਿਬ ਤੋਂ ਕੀ ਅਸ਼ਵਾਸਨ ਦਿੱਤਾ ਕਿ ਪਾਜੀ ਸਿੰਘ ਸਾਹਿਬ ਨੇ ਸਾਨੂੰ ਕਰੋਸਾ ਦਲਾਇਆ ਕਿ ਅਸੀਂ ਅੰਕਰੀਬ ਆਪਣੀ ਕਮੇਟੀ ਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਜਾਣਕਾਰੀ ਕਰਾਂਗੇ ਜਿਹੜੇ ਕਾਸਮ ਮਿਲ ਕੇ ਆਇਓ ਆਪਣਾ ਨਿਵਾਣ ਕੀਤੀ ਸੀ ਉਹਨਾਂ ਦਾ ਮੁਹੰਮਦ ਯੂਸਫ ਕਾਸਮੀ ਜਨਰਲ ਸਕੱਤਰ ਜਮੀਅਤ-ਏ-ਉਲਮਾ ਪੰਜਾਬ ਅੱਜ ਸਾਡਾ ਇੱਥੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਜਨਾਬ ਸਰਦਾਰ ਗਿਆਨੀ ਰਵੀਰ ਸਿੰਘ ਜੀ ਕੋਲ ਪਹੁੰਚਣਾ ਹੋਇਆ ਸਰਦਾਰ ਸਾਹਿਬ ਨਾਲ ਸਾਡਾ ਪਿਆਰ ਮੁਹੱਬਤ ਔਰ ਤਾਲੁਕ ਜਿਹੜਾ ਉਹ ਸ਼ੁਰੂ ਤੋਂ ਰਿਹਾ ਹੈ ਕਾਫੀ ਲੰਬੇ ਸਮੇਂ ਤੋਂ ਹੈ ਹਮੇਸ਼ਾ ਅਸੀਂ ਮਿਲਣ ਵਾਸਤੇ ਸਰਦਾਰ ਸਾਹਿਬ ਕੋਲ ਆਉਂਦੇ ਰਹਿੰਨੇ ਆ ਤੇ ਅੱਜ ਦੇ ਮਿਲਣੀ ਦਾ ਜਿਹੜਾ ਅਸਲ ਮਕਸਦ ਸੀ ਉਹ ਇਹ ਸੀਗਾ ਕਿ ਦੇਸ਼ ਦੀ ਜਿਹੜੀ ਸੈਂਟਰ ਸਰਕਾਰ ਹੈ ਉਹ ਆਜ ਦਿਨ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਿੱਲ ਹੈ ਉਹ ਪਾਰਲੀਮੈਂਟ ਵਿੱਚ ਪੇਸ਼ ਕਰ ਰਹੀ ਹੈ ਤੇ ਕੱਟ ਗਿਣਤੀਆਂ ਨੂੰ ਚਾਹ ਫਿਰ ਉਹ ਸਿੱਖ ਹੋਣ ਚਾਹ ਉਹ ਦਲਿਤ ਹੋਣ ਉਹਨਾਂ ਨੂੰ ਟਾਰਗੇਟ ਕਰ ਰਹੀ ਹੈ ਇਹਦੇ ਨਾਲ ਦੇਸ਼ ਦਾ ਜਿਹੜਾ ਅਮਨੁਅਮਾਨ ਚਾਂ ਸਕੂਨ ਜਿਹੜਾ ਉਹ ਪੰਗ ਹੋ ਰਿਹਾ ਤੇ ਅੱਜ ਅਸੀਂ ਸਰਦਾਰ ਸਾਹਿਬ ਨਾਲ ਮੁਲਾਕਾਤ ਵੀ ਕਰਨੀ ਸੀ ਕਾਫੀ ਦਿਨ ਹੋ ਗਏ ਸੀ ਮਿਲੇ ਨਹੀਂ ਸੀਗੇ ਤੇ ਦੂਸਰੇ ਅਸੀਂ ਉਹਨਾਂ ਕੋਲ ਇਹ ਗੱਲ ਰੱਖਣੀ ਸੀ ਕਿ ਪਿਛਲੇ ਦਿਨ ਹੀ ਕੇਂਦਰ ਦੀ ਸਰਕਾਰ ਨੇ ਪਾਰਲੀਮੈਂਟ ਵਿੱਚ ਇੱਕ ਵਕਫ ਬੋਰਡ ਦੇ ਨਾਲ ਸੰਬੰਧ ਰੱਖਦਾ ਬਿੱਲ ਪੇਸ਼ ਕੀਤਾ ਹੈ ਵਕਫ ਬੋਰਡ ਜਿਹੜਾ ਹੈ ਇਹ ਸਾਡੇ ਪੁਰਖਿਆਂ ਦੀ ਜਾਇਦਾਦ ਹੈ ਇਹ ਸਾਡੇ ਵਡੇਰਿਆਂ ਨੇ ਸਾਨੂੰ ਵਿਰਾਸਤ ਵਿੱਚ ਦਿੱਤੀ ਹੈ ਵਕਫ ਬੋਰਡ ਦੇ ਜ਼ਰੀਏ ਜਿਹੜੀ ਉਹਦੀ ਜ਼ਮੀਨਾਂ ਦੀ ਆਮਦਨ ਹੁੰਦੀ ਹੈ ਪੈਸਾ ਹੁੰਦਾ ਹੈ ਉਹ ਗਰੀਬਾਂ ਯਤੀਮਾਂ ਮਦਰਸੇ ਮਸੀਤਾਂ ਜਾਂ ਸਕੂਲਾਂ ਦੇ ਉੱਪਰ ਖਰਚ ਕੀਤਾ ਜਾਂਦਾ ਉਹਦੇ ਜ਼ਰੀਏ ਜ਼ਰੂਰਤਮੰਦਾਂ ਦੀ ਮਦਦ ਹੁੰਦੀ ਹੈ ਹੁਣ ਕੇਂਦਰ ਦੀ ਸਰਕਾਰ ਚਾਹੁੰਦੀ ਹੈ ਕਿ ਜਿਹੜੀਆਂ ਵਕ ਬੋਰਡ ਦੀਆਂ ਏਕੜਾਂ ਜ਼ਮੀਨ ਉਹ ਆਪਣੇ ਅੰਡਰ ਕਰੀ ਬੈਠੀ ਐ ਤੇ ਉਹਦੇ ਉਹਨੂੰ ਉਹ ਮੁਕੰਮਲ ਤੌਰ ਦੇ ਉੱਪਰ ਛੱਡਣ ਦੇ ਬਜਾਏ ਆਪਣੇ ਹੀ ਅੰਡਰ ਲੈ ਲਵੇ। ਮਤਲਬ ਉਹ ਵਕ ਬੋਰਡ ਦੀਆਂ ਪ੍ਰਾਪਰਟੀਆਂ ਨੂੰ ਹਾਜ਼ਮ ਕਰਨਾ ਚਾਹੁੰਦੀ ਐ ਔਰ ਉਹਨਾਂ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਐ। ਇਸੇ ਸਿਲਸਿਲੇ 'ਚ ਪੂਰੇ ਪੰਜਾਬ ਦੇ ਵਿੱਚ ਜਮੀਆਂ ਤੇ ਓਲਮਾ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ 'ਚ ਪ੍ਰੈਸ ਕਾਨਫਰੰਸਾਂ ਹੋ ਰਹੀਆਂ। ਅਸੀਂ ਕੌਮ ਨੂੰ ਜਾਗਰੂਕ ਕਰ ਰਹੇ ਹਾਂ ਔਰ ਇਸ ਮੌਕੇ ਦੇ ਉੱਪਰ ਅਸੀਂ ਇਕੱਲੇ ਹੀ ਨਹੀਂ ਆ। ਸਾਡੇ ਨਾਲ ਸਿੱਖ ਭਰਾ ਵੀ ਨੇ ਔਰ ਸੈਕੂਲਰ ਜ਼ਹਿਨੀਅਤ ਰੱਖਣ ਵਾਲੇ ਦੇਸ਼ ਦੇ ਸਾਰੇ ਵਰਗਾਂ ਦੇ ਲੋਕ ਸਾਡੇ ਨਾਲ ਨੇ ਤੇ ਅੱਜ ਅਸੀਂ ਸਰਦਾਰ ਸਾਹਿਬ ਕੋਲ ਪਹੁੰਚੇ ਸੀਗੇ ਸਰਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਉਹਨਾਂ ਨੂੰ ਸਾਰੀ ਸੂਰਤ ਹਾਲ ਜੜੀ ਉਹ ਸੀ ਦੱਸੀ ਸਰਕਾਰ ਸਰਦਾਰ ਸਾਹਿਬ ਨੇ ਹਮੇਸ਼ਾ ਦੀ ਤਰ੍ਹਾਂ ਜੋ ਕਿ ਸਾਡਾ ਆਪਸੀ ਭਾਈਚਾਰਾ ਸਿੱਖਾਂ ਦੇ ਨਾਲ ਖਾਸ ਤੌਰ ਦੇ ਉੱਪਰ ਤੇ ਜਿਹੜਾ ਕਈ ਫਿਰਕਾ ਪਰਸ ਲੋਕਾਂ ਨੂੰ ਖਲਦਾ ਵੀ ਹੈ ਕਈਆਂ ਨੂੰ ਤਕਲੀਫ ਵੀ ਦਿੰਦਾ ਪੇਟ ਚ ਦਰਦ ਵੀ ਕਈਆਂ ਦੇ ਹੁੰਦਾ ਕਿ ਇਹਨਾਂ ਦਾ ਭਾਈਚਾਰਾ ਇੰਨਾ ਮਜ਼ਬੂਤ ਕਿਉਂ ਹੈ ਕਿ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਯਕੀਨ ਅਸੀਂ ਧਰਤੀ ਦੇ ਉੱਪਰ ਆ ਜਿੱਥੇ ਇੰਨਾ ਪਿਆਰ ਔਰ ਮੁਹੱਬਤ ਹੈ ਕਿ ਜਿਹਦਾ ਸੰਦੇਸ਼ ਪੂਰੀ ਦੁਨੀਆ ਚ ਜਾਂਦਾ ਸਰਦਾਰ ਸਾਹਿਬ ਨੇ ਪੁਰਾਣੀ ਪਰੰਪਰਾ ਨੂੰ ਸਾਹਮਣੇ ਰੱਖਦੇ ਹੋਏ ਸਾਨੂੰ ਪੂਰਾ ਯਕੀਨ ਦਿਲਾ ਭਰੋਸਾ ਦਵਾਇਆ ਕਿ ਇਸ ਮੌਕੇ ਦੇ ਉੱਪਰ ਅਸੀਂ ਬਿਲਕੁਲ ਤੁਹਾਡੇ ਨਾਲ ਆ ਤੇ ਕੇਂਦਰ ਦੀ ਸਰਕਾਰ ਜਿਹੜਾ ਇਹ ਜ਼ੁਲਮ ਔ ਸਿਤਮ ਕਰ ਰਹੀ ਹੈ ਇਹ ਬਹੁਤ ਹੀ ਮਾੜਾ ਹੈ ਬਹੁਤ ਹੀ ਨਿੰਦਨਯੋਗ ਹੈ ਅਸੀਂ ਤੁਹਾਡੇ ਨਾਲ ਅਸੀਂ ਬਿਆਨ ਵੀ ਜਾਰੀ ਕਰਾਂਗੇ ਅਸੀਂ ਅਗਰ ਸਮਾਂ ਮਿਲਿਆ ਪ੍ਰੈਸ ਕਾਨਫਰੰਸ ਵੀ ਇਹਦੇ ਬਾਰੇ ਰੱਖਾਂਗੇ ਕਿਉਂਕਿ ਇਹ ਸਿਰਫ ਮੁਸਲਮਾਨਾਂ ਦਾ ਮਸਲਾ ਨਹੀਂ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਜਿਹੜਾ ਇਹ ਟਾਰਗੇਟ ਕਰਦੇ ਰਹਿਣਗੇ ਔਰ ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਇਸ ਇਸ ਵਕਤ ਦੇਸ਼ ਹੀ ਚੱਲ ਰਿਹਾ ਹੈ ਇਹ ਬਹੁਤ ਘਾਤਕ ਹੈ ਕਿਉਂਕਿ ਦੇਸ਼ ਜਿਹੜਾ ਹੈ ਉਹ ਸਦੀਆਂ ਤੋਂ ਪਿਆਰ ਮੁਹੱਬਤ ਨਾਲ ਚੱਲਦਾ ਹੈ ਪਿਆਰ ਮੁਹੱਬਤ ਨਾਲ ਹੀ ਚੱਲੇਗਾ ਅਗਰ ਕੋਈ ਚਾਹੂਗਾ ਕਿ ੱੱਕੇ ਨਾਲ ਜਾਂ ਗੁੰਡਾਗਰਦੀ ਦੇ ਜ਼ਰੀਏ ਕੋਈ ਉਹ ਚੀਜ਼ ਆਪਣੀ ਮਨਵਾ ਲੂਗਾ ਜਾਂ ਦੇਸ਼ ਨੂੰ ਚਲਾ ਲੂਗਾ ਦੇਸ਼ ਦੇ ਪਹਿਲਾਂ ਵੀ ਟੁਕੜੇ ਹੋ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਚ ਵੀ ਦੇਸ਼ ਦੇ ਟੁਕੜੇ ਹੋ ਜਾਣਗੇ ਇਸ ਲਈ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਪਿਆਰ ਮੁਹੱਬਤ ਨੂੰ ਬਣਿਆ ਰਹਿਣ ਦਿਓ ਮੁਸਲਮਾਨਾਂ ਨੂੰ ਸੜਕਾਂ ਉੱਪਰ ਉਤਰਨ ਵਾਸਤੇ ਮਜਬੂਰ ਨਾ ਕਰੋ ਸਾਨੂੰ ਪਰੇਸ਼ਾਨ ਨਾ ਕਰੋ ਸਿੱਖਾਂ ਦੇ ਗੁਰਦੁਆਰਿਆਂ ਦੇ ਉੱਪਰ ਹਮਲੇ ਨਾ ਕਰੋ ਮੁਸਲਮਾਨਾਂ ਦੀਆਂ ਮਸੀਤਾਂ ਔਰ ਮਜ਼ਾਰਾਂ ਕਬਰਸਤਾਨਾਂ ਦੇ ਉੱਪਰ ਹਮਲੇ ਨਾ ਕਰੋ ਪਿਆਰ ਮੁਹੱਬਤ ਨਾਲ ਸਾਨੂੰ ਰਹਿਣ ਦਿਓ ਪਿਆਰ ਮੁਹੱਬਤ ਦੇ ਜ਼ਰੀਏ ਦੇਸ਼ ਨੇ ਤਰੱਕੀ ਹੁਣ ਤੱਕ ਕੀਤੀ ਹੈ ਆਉਣ ਵਾਲੇ ਸਮੇਂ ਚ ਵੀ ਦੇਸ਼ ਉਦੋਂ ਹੀ ਤਰੱਕੀ ਕਰ ਸਕਦਾ ਜਦ ਪਿਆਰ ਔਰ ਮੁਹੱਬਤ ਬਣਿਆ ਰਹੇ